ਅਹ ਦੇਖੋ, ਇਸ ਤਰ੍ਹਾਂ ਹੈ ਕਿ ਇਹ ਜਿਹੜੀਆਂ ਨਗਰ ਨਿਗਮ ਔਰ ਨਗਰ ਪੰਚਾਇਤਾਂ ਦੀਆਂ ਚੋਣਾਂ ਨੇ, ਇਹ ਅ, ਸ਼ਹਿਰਾਂ ਦੇ
ਪੰਜਾਬ 'ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ।
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ ਪੰਜਾਬ ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ। ਪੰਜਾਬ ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। ਪੰਜਾਬ 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਵਿਕਾਸ ਦੇ ਪੱਖੋਂ ਬਹੁਤ ਜ਼ਰੂਰੀ ਨੇ ਔਰ ਇਹ ਇਹਨੂੰ ਇਨਸ਼ੋਰ ਕਰਨ ਦੇ ਲਈ ਅੱਜ ਆਮ ਆਦਮੀ ਪਾਰਟੀ ਵੱਲੋਂ ਤਿਆਰੀਆਂ ਨੇ ਜਿਹੜੀਆਂ ਇਹਦੀਆਂ ਵਿੱਢ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਅ, ਕਾਰਪੋਰੇਸ਼ਨਾਂ ਦੇ ਅ, ਦੇ ਵਿੱਚ ਜਿੰਨੇ ਏਰੀਆਜ਼ ਪੈਂਦੇ ਨੇ, ਉਹਨਾਂ ਦੇ ਸਾਡੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਪਾਰਟੀ ਦੇ ਆਫਿਸ ਬੀਅਰਰਸ ਨੇ ਜਿਹੜੇ, ਉਹਨਾਂ ਸਾਰਿਆਂ ਦੇ ਨਾਲ ਮੀਟਿੰਗਾਂ ਨੇ ਜਿਹੜੀਆਂ ਉਹ ਕੀਤੀਆਂ ਗਈਆਂ ਨੇ। ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਬਾਕੀ ਸਾਰੇ ਅ, ਸ਼ਹਿਰਾਂ ਜਿੱਥੇ ਕਿ ਅ, ਇਲੈਕਸ਼ਨਾਂ ਹੋਣੀਆਂ ਨੇ, ਪੰਜ ਕਾਰਪੋਰੇਸ਼ਨਸ ਨੇ ਔਰ ਬਿਆਲੀ ਅ, ਨਗਰ ਪੰਚਾਇਤਾਂ ਨੇ ਜਿਨ੍ਹਾਂ ਦੀਆਂ ਇਲੈਕਸ਼ਨਾਂ ਹੋਣੀਆਂ ਨੇ, ਸੋ ਉਹ ਤਿਆਰੀਆਂ ਅੱਜ ਵਿੱਢੀਆਂ ਨੇ ਔਰ ਸਾਰੇ ਦੇ ਸਾਰੇ ਸਾਥੀ ਬੜੇ ਉਤਸ਼ਾਹਿਤ ਨੇ, ਬੜੇ ਜੋਸ਼ ਦੇ ਵਿੱਚ ਨੇ ਔਰ ਬੜੀ ਜਲਦੀ ਹੀ ਅ, ਇਹਦਾ ਜਿਹੜਾ ਐਪਲੀਕੇਸ਼ਨ ਲੈਣ ਦਾ ਕੰਮ ਹੈ ਜਿਹੜਾ ਇੱਕ ਤਾਰੀਖ ਤੋਂ ਅਸੀਂ ਸ਼ੁਰੂ ਕਰਾਂਗੇ ਔਰ ਪ੍ਰੋਸੈਸ ਅੱਜ ਚਾਲੂ ਕਰ ਦਿੱਤਾ ਗਿਆ ਹੈ। ਅ, ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਸ ਤਰੀਕੇ ਦੇ ਨਾਲ ਤਿੰਨ ਬਾਈ ਇਲੈਕਸ਼ਨ ਦੇ ਵਿੱਚ ਬਹੁਤ ਵੱਡੀ ਜਿੱਤ ਆਮ ਆਦਮੀ ਪਾਰਟੀ ਨੂੰ ਉਹਨਾਂ ਹਲਕਿਆਂ ਦੇ ਲੋਕਾਂ ਨੇ ਅ, ਜਿੱਤ ਝੋਲੀ ਪਾਈ ਹੈ, ਉਸੇ ਤਰੀਕੇ ਦੇ ਨਾਲ ਇਹਨਾਂ ਅ, ਸ਼ਹਿਰੀ ਅ, ਹਲਕਿਆਂ ਦੇ ਵਿੱਚ ਵੀ, ਇਹਨਾਂ ਕਾਰਪੋਰੇਸ਼ਨਸ ਔਰ ਨਗਰ ਪੰਚਾਇਤਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ ਜਿਹੜੇ ਉਹ ਜਿੱਤਣਗੇ ਤੇ ਇਹਨਾਂ ਅਰਬਨ ਲੋਕਲ ਬਾਡੀਜ਼ ਨੂੰ ਦੀ ਡਿਵੈਲਪਮੈਂਟ ਦਾ ਕੰਮ ਹੈ ਜਿਹੜਾ ਹੋਰ ਤੇਜ਼ੀ ਦੇ ਨਾਲ ਵਧੇਗਾ। ਸੋ ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਜਿਹੜੇ ਵਰਕਰ ਸਾਥੀ ਸਾਡੇ ਜਿਹੜੇ ਚਾਹੁੰਦੇ ਨੇ ਇਲੈਕਸ਼ਨ ਲੜਨਾ, ਉਹ ਲੋਕਲ ਜਿਹੜੇ ਸਾਡੇ ਆਫਿਸ ਬੀਅਰਰਸ ਨੇ ਜਾਂ ਉਹਨਾਂ ਦੇ ਕੋਈ ਵਿਧਾਇਕ ਮੰਤਰੀ ਸਾਹਿਬਾਨ ਨੇ, ਉਹਨਾਂ ਨਾਲ ਸੰਪਰਕ ਕਰਕੇ ਤੁਸੀਂ ਇਸ ਪ੍ਰੋਸੈਸ ਦੇ ਵਿੱਚ ਮਕਸਦ ਸਿਰਫ ਇੱਕ ਹੋਣਾ ਚਾਹੀਦਾ ਹੈ, ਕ੍ਰਾਈਟੇਰੀਆ ਸਿਰਫ ਇੱਕ ਹੋਏਗਾ ਕਿ ਪਾਰਟੀ ਦੇ ਨਾਲ ਜਿਹੜੇ ਸਾਥੀ ਜੁੜੇ ਹੋਏ ਨੇ ਔਰ ਉਹਦੇ ਨਾਲ ਨਾਲ ਜਿਹੜੀ ਵਿਨੇਬਿਲਿਟੀ ਹੈ ਉਹ ਵੀ ਉਹਦੇ ਮੁਤਾਬਕ ਹੈ ਜਿਹੜਾ ਇਹ ਪ੍ਰੋਸੈਸ ਹੈ ਜਿਹੜਾ ਉਹ ਪੂਰਾ ਕੀਤਾ ਜਾਏਗਾ।
ਅਮਨ ਜੀ, ਜ਼ਿੰਮੇਵਾਰੀ ਕਿਸੇ ਨੂੰ ਲਗਾਈ ਗਈ ਹੈ? ਕਿਉਂਕਿ ਹਰ ਕਹ ਲਈਏ ਕਿ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇਲੈਕਸ਼ਨ ਨੇ, ਕੋਈ ਆਬਜ਼ਰਵਰ ਤੁਸੀਂ ਤਾਇਨਾਤ ਕੀਤੇ ਪਾਰਟੀ ਦੇ?
ਉਹ ਆਬਜ਼ਰਵ ਆਬਜ਼ਰਵਰਸ ਨੇ ਜਿਹੜੇ ਉਹ ਮਿਨਿਸਟਰ ਸਾਹਿਬਾਨ ਨੇ, ਜਿਹੜੇ ਅੱਜ ਅਸੀਂ ਚਾਰ ਕਾਰਪੋਰੇਸ਼ਨਾਂ ਦੀ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਮਿਨਿਸਟਰਸ ਨੂੰ ਜ਼ਿੰਮੇਵਾਰੀਆਂ ਨੇ ਜਿਹੜੀਆਂ ਐਜ਼ ਆਬਜ਼ਰਵਰਸ ਉਹ ਸੌਂਪੀਆਂ ਗਈਆਂ ਨੇ।
ਤੇ ਪ੍ਰੋਸੈਸ ਕੀ ਰਹੇਗਾ ਜੀ, ਥੋੜ੍ਹਾ ਜਿਹਾ ਉਸ ਬਾਰੇ ਵੀ ਦੱਸ ਦਿਓ।
ਔਰ ਪ੍ਰੋਸੈਸ ਬੜਾ ਸਿੰਪਲ ਹੈ ਕਿ ਸਭ ਤੋਂ ਪਹਿਲਾਂ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਲਈਆਂ ਜਾਣਗੀਆਂ। ਜਿਹੜਾ ਵੀ ਕੋਈ ਸਾਥੀ ਇਲੈਕਸ਼ਨ ਲੜ ਕੇ ਆਮ ਆਦਮੀ ਪਾਰਟੀ ਵੱਲੋਂ ਆਪਦੇ ਏਰੀਏ ਦੇ, ਆਪਦੇ ਵਾਰਡਾਂ ਦੇ ਲੋਕਾਂ ਦੀ ਸੇਵਾ ਕਰਨੀ ਚਾਹੁੰਦਾ, ਉਹਨਾਂ ਤੋਂ ਐਪਲੀਕੇਸ਼ਨਸ ਇਨਵਾਈਟ ਕੀਤੀਆਂ ਜਾਣਗੀਆਂ ਔਰ ਫਿਰ ਸਰਵੇਜ਼ ਨੇ ਜਿਹੜੇ ਸਰਵੇਜ਼ ਮੁਤਾਬਕ ਜਿਹੜੇ ਵਿਨੇਬਲ ਕੈਂਡੀਡੇਟਸ ਹੋਣਗੇ ਉਹਨਾਂ ਨੂੰ ਟਿਕਟ ਡਿਸਟ੍ਰੀਬਿਊਸ਼ਨ ਹੈ ਜਿਹੜੀ ਉਹ ਹੋਏਗੀ।
ਕਿਹੜੇ ਮੰਤਰੀ ਨੂੰ ਕਿਹੜੇ ਸ਼ਹਿਰ ਦੀ ਜ਼ਿੰਮੇਵਾਰੀ ਹੈ ਜੀ?
ਅੰਮ੍ਰਿਤਸਰ ਸਾਹਿਬ ਕੁਲਦੀਪ ਸਿੰਘ ਧਾਲੀਵਾਲ ਜੀ, ਲੁਧਿਆਣੇ ਤਰਨਪ੍ਰੀਤ ਸੋਂਡ ਔਰ ਫਗਵਾੜਾ ਅਸੀਂ ਐਮਪੀ ਸਾਹਿਬ ਸਾਡੇ ਚੱਬੇਵਾਲ ਸਾਹਿਬ ਨੇ ਜਿਹੜੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ। ਪਟਿਆਲਾ ਦੀ ਜ਼ਿੰਮੇਵਾਰੀ ਜਿਹੜੀ ਉਹ ਵਰਿੰਦਰ ਗੋਇਲ ਜੀ ਕੋਲੇ ਹੈ। ਇਸ ਤਰੀਕੇ ਨਾਲ ਸਾਰੀ ਜ਼ਿੰਮੇਵਾਰੀ ਜਿਹੜੀ ਦਿੱਤੀਆਂ ਗਈਆਂ ਨੇ।
ਜਲੰਧਰ ਦੀ ਹਾਲੇ ਤੱਕ ਤੈਅ ਹੋ ਨਹੀਂ ਪਾਈ ਜੀ?
ਕੀ ਜੀ?
ਜਲੰਧਰ ਜਲੰਧਰ
ਨਹੀਂ, ਜਲੰਧਰ ਦੀ ਅਸੀਂ ਹਰਭਜਨ ਈਟੀਓ ਜੀ ਨੂੰ ਦਿੱਤੀ ਹੈ ਜੀ। ਹਾਂਜੀ।
ਔਰ ਜਿਹੜੇ ਬਾਕੀ ਲੋਕਲ ਇਲੈਕਸ਼ਨ ਰਹਿਣਗੇ, ਉਹਨਾਂ ਦੇ ਵਿੱਚ ਪਾਰਟੀ ਦਾ ਕਿੱਦਾਂ, ਐਮਐਲਏ ਸਾਹਿਬ ਦੇ ਅਧੀਨ ਰਹਿਣਗੇ ਫਿਰ ਸਾਰੀ ਚੀਜ਼?
ਨਹੀਂ, ਉਹ ਤਾਂ ਦੇਖੋ ਉਹ ਉਹ ਵੀ ਰਹਿਣਗੇ, ਐਮਐਲਏ ਸਾਹਿਬਾਨ ਵੀ ਹੋਣਗੇ, ਬਾਕੀ ਜਿਹੜੇ ਜਿਹੜੀ ਬਾਕੀ ਬਾਕੀ ਬਿਆਲੀ ਨੇ ਉਹਦੇ ਵਿੱਚ ਵੀ ਲੋਕਲ ਐਮਐਲਏ ਸਾਹਿਬਾਨ ਵੀ ਹੋਣਗੇ।
ਨਹੀਂ ਨਹੀਂ ਜਿੱਦਾਂ ਜਿਹੜੀ ਬਾਕੀ ਚੁਤਾਲੀ ਪੰਚਾਇਤਾਂ ਦੀ ਹੈ ਜੀ।
ਲੋਕਲ ਜਿਹੜੇ ਚੁਣੇ ਹੋਏ ਸਾਥੀ ਨੇ, ਚਾਹੇ ਉਹ ਪਾਰਟੀ ਦੇ ਨੇ ਤੇ ਚਾਹੇ ਉਹ ਐਮਐਲਏ ਮੰਤਰੀ ਨੇ, ਉਹ ਤਾਂ ਹੋਣਗੇ ਹੀ ਹੋਣਗੇ, ਬਟ ਉੱਪਰੋਂ ਐਕਸਟਰਨਲੀ ਆਬਜ਼ਰਵਰਸ ਨੇ ਜਿਹੜੇ ਉਹ ਵੀ ਪਾਰਟੀ ਵੱਲੋਂ ਅਸੀਂ ਅਪਾਇੰਟ ਕਰਨ ਦਾ ਪ੍ਰੋਸੈਸ ਕਰ ਰਹੇ ਹਾਂ।
ਅਮਨ ਜੀ, ਕੋਈ ਕਾਮਨ ਮੈਨੀਫੈਸਟੋ ਦਾ ਜ਼ਿਕਰ ਹੋਇਆ ਜਾਂ ਕੋਈ ਕਹਿ ਲਈਏ ਕਿ ਲੋਕਲ ਲੈਵਲ ਦੇ ਉੱਪਰ ਹੀ ਚੋਣ ਵਾਅਦੇ ਰਹਿਣਗੇ?
ਦੇਖੋ, ਇਸ ਤਰ੍ਹਾਂ ਕਿ ਕੁਝ ਪੁਆਇੰਟਸ ਤਾਂ ਸਾਰਿਆਂ ਦੇ ਕਾਮਨ ਹੋਣਗੇ, ਜਿਵੇਂ ਸ਼ਹਿਰ ਦੀ ਸਾਫ਼ ਸਫਾਈ ਦਾ, ਸ਼ਹਿਰ ਦੀ ਗਾਰਬੇਜ ਕਲੈਕਸ਼ਨ ਦਾ, ਸ਼ਹਿਰ ਦੇ ਵਿੱਚ ਸਟਰੀਟ ਲਾਈਟ ਦਾ, ਸ਼ਹਿਰ ਦੇ ਵਿੱਚ ਪਾਣੀ ਦੀ ਸਪਲਾਈ ਦਾ, ਸੀਵਰੇਜ ਦਾ, ਇਹ ਤਾਂ ਕਾਮਨ ਸਾਰੇ ਸ਼ਹਿਰਾਂ ਦੇ ਵਿੱਚ ਹੁੰਦੀ ਨੇ। ਪਰ ਹਾਂ, ਡੈਫੀਨੇਟਲੀ ਹਰੇਕ ਸ਼ਹਿਰ ਦਾ ਕੋਈ ਨਾ ਕੋਈ ਸਪੈਸੀਫਿਕ ਇਸ਼ੂ ਵੀ ਹੋਏਗਾ ਤੇ ਉਹਦੇ ਬਾਰੇ ਵੀ ਅਸੀਂ ਸਾਰਿਆਂ ਨੂੰ ਬੇਨਤੀ ਇਹੀ ਕੀਤੀ ਹੈ ਕਿ ਸਾਰੇ ਸਾਥੀ ਜੋ ਇੱਕ ਕਾਮਨ ਮਿਨੀਮਮ ਜੋ ਮੈਨੀਫੈਸਟੋ ਹੋਏਗਾ ਉਸ ਕਾਰਪੋਰੇਸ਼ਨ ਦਾ, ਉਹ ਤਿਆਰ ਕਰ ਲੈਣ ਤਾਂ ਕਿ ਲੋਕਾਂ ਦੇ ਵਿੱਚ ਔਰ ਲੋਕਾਂ ਦੇ ਵਿੱਚ ਉਹੀ ਗੱਲ ਲੈ ਕੇ ਜਾਣੀ ਜਿਹੜੀ ਅਸੀਂ ਕਰ ਸਕਾਂਗੇ। ਔਰ ਜਦੋਂ ਲੋਕਾਂ ਕੋਲੋਂ ਇੱਕ ਡਿਮਾਂਡ ਆ ਗਈ ਮੈਨੀਫੈਸਟੋ ਦੇ ਰੂਪ ਦੇ ਵਿੱਚ, ਸਾਡੀ ਕਮਿਟਮੈਂਟ ਹੋਗੀ, ਸਾਡੀ ਗਾਰੰਟੀ ਹੋਗੀ।